ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਰਜਿਸਟਰੀ ਕਰਾਉਣੀ ਹੁਣ ਪਏਗੀ ਮਹਿੰਗੀ। Punjab ਸਰਕਾਰ ਨੇ ਲਿਆ ਫੈਸਲਾ, ਵਧਣ ਜਾ ਰਹੇ ਨੇ ਰਜਿਸਟਰੀਆਂ ਦੇ ਰੇਟ। ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਤੇ ਲੱਗੇਗੀ ਬ੍ਰੇਕ, ਠੇਕੇਦਾਰਾਂ ਨੇ ਕਿਹਾ ਹਾਲਤ ਹੋਈ ਖਰਾਬ। delhiairport ਤੋਂ ਜਾਣ ਵਾਲੇ ਪੰਜਾਬੀ NRI ਨੂੰ Punjab ਸਰਕਾਰ ਨੇ ਦਿੱਤੀ ਸੌਗਾਤ, 24 ਘੰਟੇ ਤੈਨਾਤ ਰਹਿਣਗੀਆਂ ਹੈਲਪਲਾਈਨ। harsimratkaurbadal ਵੱਲੋਂ ਫਾਈਨਾਂਸ ਬਿੱਲ 2024 ਦਾ ਕੀਤਾ ਗਿਆ ਵਿਰੋਧ, ਕਿਸਾਨਾਂ ਨੂੰ ਸੋਧ ਕਰਨ ਦੀ ਕੀਤੀ ਮੰਗ। SIT ਅੱਗੇ ਪੇਸ਼ ਹੋਣਗੇ bikramsinghmajhitia। Punjab 'ਚ NHAI ਦੇ ਠੇਕੇਦਾਰਾਂ ਨੂੰ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਨੇ ਧਮਕੀਆਂ। Punjab 'ਚ ਬੈਠ ਕੇ ਅਮਰੀਕਾ 'ਚੋਂ ਮਾਰਦੇ ਸੀ ਠੱਗੀ, ਇੱਕ ਗਿਰੋਹ ਦਾ ਹੋਇਆ ਪਰਦਾਫਾਸ਼। ਕੇਂਦਰੀ ਮੰਤਰੀ ਨਾਇਡੂ ਨੂੰ ਮਿਲੇ rajawarring ਤੇ ਡਾਕਟਰ ਅਮਰ ਸਿੰਘ, ਕੀਤੀਆਂ ਕੁਝ ਖਾਸ ਅਪੀਲਾਂ। ਖਰੜ ਦੇ CIA staff 'ਚ ਹੋਈ ਸੀ lawrencebishnoi ਦੀ ਇੰਟਰਵਿਊ। ਸ਼੍ਰੀ ਹਜੂਰ ਸਾਹਿਬ ਨੰਦੇੜ ਤੋਂ ਸਿੱਖਾਂ ਦਾ ਵਫਦ ਮਿਲਿਆ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ। ਦੋਸਤ ਨਾਲ ਘਰੋਂ ਗਏ ਨਾਬਾਲਗ ਦੀ ਭੇਤ ਭਰੇ ਹਾਲਾਤਾਂ 'ਚ ਹੋਈ ਮੌਤ, ਮਾਪਿਆਂ ਨੇ ਜਤਾਇਆ ਕਤਲ ਦਾ ਖਦਸ਼ਾ। ਸੰਸਦ ਦੇ ਬਾਹਰ ਵਿਰੋਧੀ ਧਿਰ ਗਲਾਂ 'ਚ ਪਿਆਜ਼ ਦੀਆਂ ਮਾਲਾਂ ਪਾ ਕੇ ਕਰ ਰਹੇ ਨੇ ਮਹਿੰਗਾਈ ਦਾ ਵਿਰੋਧ। PGI ਦੇ ਠੇਕਾ ਕਰਮਚਾਰੀ ਕਰ ਰਹੇ ਨੇ ਹੜਤਾਲ, ਆਮ ਜਨਤਾ ਨੂੰ ਕਰਨਾ ਪੈ ਰਿਹਾ ਮੁਸ਼ਕਿਲਾਂ ਦਾ ਸਾਹਮਣਾ। modi ਸਰਕਾਰ ਦੇਸ਼ ਤੋਂ ਵਸੂਲ ਰਹੀ ਹੈ ਬੀਜੇਪੀ ਨਾਲ ਦਿਲ ਲਗਾਉਣ ਦਾ ਟੈਕਸ, ਰਾਘਵ ਚੱਢਾ ਨੇ ਸੰਸਦ 'ਚ ਦਿੱਤਾ ਬਿਆਨ। Punjab ਪੁਲਿਸ ਵੱਲੋਂ 4 ਭਗੌੜਿਆਂ ਸਣੇ 86 ਵਿਅਕਤੀਆਂ ਨੂੰ ਕੀਤਾ ਗਿਆ ਕਾਬੂ। ਅੰਮ੍ਰਿਤਸਰ ਦੇ ਨਗਰ ਨਿਗਮ ਦਫ਼ਤਰ ਦੇ ਬਾਹਰ ਹੋਇਆ ਜ਼ਬਰਦਸਤ ਹੰਗਾਮਾ, ਸਮਾਜ ਸੇਵੀ mandeepmanna ਦਾ ਕਿਸੇ ਦੇ ਨਾਲ ਹੋਇਆ ਵਿਵਾਦ। ਡੂੰਘੀ ਖੱਡ 'ਚ ਜਾ ਡਿੱਗੀ ਮਾਰੂਤੀ ਸਵਿਫਟ ਡਿਜ਼ਾਇਰ, ਹੋਈ ਦਰਦਨਾਕ ਮੌਤ। Punjab 'ਚ ਬੈਠ ਕੇ ਅਮਰੀਕਾ 'ਚੋਂ ਮਾਰਦੇ ਸੀ ਠੱਗੀ, ਇੱਕ ਗਿਰੋਹ ਦਾ ਹੋਇਆ ਪਰਦਾਫਾਸ਼। ਨਹੀਂ ਮਿਲ ਰਹੀ Punjab ਵਾਸੀਆਂ ਨੂੰ ਗਰਮੀ ਤੋਂ ਰਾਹਤ, ਆਉਣ ਵਾਲੇ ਦਿਨਾਂ 'ਚ ਵੀ ਮੀਂਹ ਨੂੰ ਲੈ ਕੇ ਕੋਈ ਭਵਿੱਖਬਾਣੀ ਨਹੀਂ। partapsinghbajwa ਨੇ ਭਗਵੰਤ ਮਾਨ ਤੋਂ ਮੰਗਿਆ ਅਸਤੀਫਾ, ਕਿਹਾ ਸਿੱਧੂ ਮੂਸੇਵਾਲਾ ਦੇ ਘਰਦਿਆਂ ਨੂੰ ਦਿਓ ਸਪਸ਼ਟੀਕਰਨ। Punjab ਦੇ 10 ਜ਼ਿਲ੍ਹਿਆਂ ਦੇ ਵਿੱਚ ਸਕੂਲ 'ਚ ਸਥਾਪਿਤ ਕਰਨਗੇ ਇੰਡੋਰ ਸ਼ੂਟਿੰਗ ਰੇਂਜਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।